ਬਸ ਠੀਕ ਆ, ਤੂੰ ਇੱਥੇ ਹੀ ਕੰਮ ਕਰੀ ਜਾ।
ਲੈ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਆ ਫਟਾਫਟ ਚੱਲ ਹੁਣ।
ਹਾਏ ਹਾਏ, ਕੀ ਹੋ ਗਿਆ ਵਾ? ਤੁਸੀਂ ਤੇ ਇੰਨੇ ਕਾਹਲੇ ਵਗਣ ਡੇ, ਕਿਤੇ ਗੱਲ ਨਹੀਂ ਕਰਨ ਵਾਲੀ।
ਤੇ ਪ੍ਰਾਹੁਣੇ ਤੇ ਆਉਣ ਵਾਲੇ ਆ ਕੰਮੀਏ।
ਉਹ ਕੁਛ ਨਹੀਂ ਹੋ ਗਿਆ, ਰੋਟੀ ਪਾਣੀ ਬਣਾਉਣਾ ਵਾ, ਆਪਾਂ ਝੱਟ ਰਲ ਮਿਲ ਕੇ ਕਰ ਲੈਣਾ ਵਾ।
ਤੇ ਇਹ ਨਾ ਮੈਂ ਇੱਥੇ ਬੈਠੀ ਰਹਿ ਜਾਂ ਤੇ ਪ੍ਰਾਹੁਣਿਆਂ ਦੀ ਗੱਡੀ ਆਣ ਕੇ ਖਲੋ ਜੇ।
ਉਹ ਕੁਛ ਨਹੀਂ ਹੁੰਦਾ, ਮੈਨੂੰ ਆਇਆ ਫੋਨ ਮੁੰਡੇ ਦੀ ਭੈਣ ਦਾ, ਕੋਈ ਗੱਲ ਨਹੀਂ, ਆ ਜਾਓ, ਬਹਿ ਜਾਓ ਤੁਸੀਂ।
ਬਹਿ ਤੇ ਮੈਂ ਜਾਨੀ ਆ, ਪਰ ਹੁਣ ਤੈਨੂੰ ਪਤਾ ਘਰ ਕੰਮ ਕੁੰਮ ਬੜਾ ਹੀ
ਚੱਲ ਕੋਈ ਗੱਲ ਨਹੀਂ। ਮੈਂ ਇਹ ਸਲਾਹ ਕਰਨ ਲੱਗੀ ਸੀ ਵੀ ਕੱਪੜਾ ਲੀੜਾ ਤੇ ਆਪਾਂ ਦੇਣਾ ਨਹੀਂਗਾ। ਫਿਰ ਏਦਾਂ ਕਰਾਂਗੇ, ਮੁੰਡੇ ਦੀ ਭੈਣ ਨੂੰ 1100 ਰੁਪਈਆ ਦੇ ਦਾਂਗੇ।
ਵੇਖ ਲੈ, ਜੇ ਆਹਨੀ ਆ ਤੇ ਕੱਪੜੇ ਦੇ ਦਿੰਦੇ, ਕਿਹੜੇ ਸਾਡੇ ਘਰ ਹੈ ਨਹੀਂ।
ਨਹੀਂ ਨਹੀਂ, ਉਹਨੇ ਮਨਾ ਕੀਤਾ ਵਾ ਰਸ਼ਦੈਣ ਨੇ। ਅੱਛਾ। ਆਂਦੀ ਸੀ ਵੀ ਲੀੜਾ ਕੱਪੜਾ ਨਹੀਂਗਾ ਦੇਣਾ, ਆਂਦੀ ਜੇ ਕੋਈ ਦਿੱਤਾ ਤੇ ਫਿਰ ਮੈਂ ਨਾਰਾਜ਼ ਹੋ ਜਾਣਾ ਵਾ। ਤੇ ਮੈਂ ਕਿਹਾ ਐਵੇਂ ਕਾਹਨੂੰ ਨਾਰਾਜ਼ ਕਰਨਾ ਵਾ, ਤੇ ਚੱਲ ਪੈਸੇ ਤੇ ਬਣਦੇ ਹੀ ਆ ਫਿਰ।
ਉਦਾਂ ਇਹ ਵੀ ਪਹਿਲੀ ਵਾਰੀ ਆਉਣਾ ਸੀ, ਚੰਗੇ ਤੇ ਨਹੀਂ ਨਾ ਲੱਗੀਦਾ, ਪੈਸੇ ਕਿਹੜਾ ਕੋਈ ਵੇਖਣ ਡਿਆ ਵਾ।
ਚਲੋ ਕੋਈ ਗੱਲ ਨਹੀਂ, ਉਹ ਸੁਭਾਅ ਹੀ ਉਹਨਾਂ ਦਾ ਇਦਾਂ ਦਾ ਵਾ।
ਅੱਛਾ, ਚੱਲ ਫਿਰ ਭੈਣੇ ਤੇਰੀ ਮਰਜ਼ੀ, ਮੈਨੂੰ ਨਾ ਮੁੜ ਕੇ ਕੱਲ ਨੂੰ ਕਵੀਂ।
ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਮੈਂ ਤਾਂ ਬਸ ਆਉਣ ਲੱਗੀ ਸੀ ਤੇ ਮੈਂ ਉਡੀਕਣ ਡਈ ਮਨਜਿੰਦਰ ਨੂੰ, ਮੈਂ ਕਿਹਾ ਆਉਂਦੇ ਆ ਘਰ ਪੈਂਦੇ ਆ ਤੇ ਮੈਂ ਜਿੰਦਰਾ ਕੱਲ ਹੀ ਮਾਰਨਾ ਵਾ। ਤਾਂ ਕਰਕੇ।
ਅੱਛਾ, ਇਹਦਾ ਮਤਲਬ ਮਨਜਿੰਦਰ ਨੂੰ ਤੂੰ ਘਰ ਛੱਡ ਕੇ ਜਾਣਾ?
ਨਹੀਂ ਨਹੀਂ, ਉਹਨਾਂ ਵੀ ਆ ਜਾਣਾ ਵਾ। ਫਿਰ ਮੈਂ ਜਿਹੜਾ ਕੰਮ ਕੁੰਮ ਤੁਹਾਡੇ ਨਾਲ ਜਾ ਕੇ ਗੇਤੀ ਮੈਂ ਕਰਾਵਾਂ, ਓਨੇ ਚਿਰ ਨੂੰ ਪ੍ਰਾਹੁਣੇ ਆ ਜਾਣਗੇ ਤੇ ਵੀ ਆ ਜਾਣਗੇ।
ਡਈ ਏ ਸ਼ਰਨ।
ਅੱਛਾ।
ਤੇ ਉਹ ਕੁੜੀ ਤਿਆਰ ਹੋਣ ਡਈ, ਮੈਂ ਕਿਹਾ ਤੂੰ ਤਿਆਰ ਹੋ ਜਾ ਚੱਜ ਨਾਲ, ਹੈਂ।
ਚੱਲ, ਸੋਹਣਾ ਸੂਟ ਪਾਉਣਾ ਸੀ।
ਨਹੀਂ, ਸੂਟ ਤਾਂ ਸੋਹਣਾ ਹੀ ਪਾਇਆ, ਬੜਾ ਸੋਹਣਾ ਪਾਇਆ।
ਚੱਲ ਵਧੀਆ ਵਾ।
ਮੈਂ ਪਹਿਲਾਂ ਹੀ ਸਵਾ ਕੇ ਰੱਖਿਆ, ਮੈਂ ਪਤਾ ਨਹੀਂ ਹੁੰਦਾ ਖੜੇ ਪੈਰ ਤੇ ਕਿਸੇ ਵੇਲੇ ਨਾ ਕੱਪੜਾ ਲਿਆਉਣ ਖੁਣੇ ਨਹੀਂ ਸੀਪਦਾ ਹੈਗਾ।
ਨਹੀਂ ਨਹੀਂ, ਵਧੀਆ ਕੀਤਾ।
ਤੇ ਮੈਂ ਇੱਕ ਸੂਟ ਲੈ ਕੇ ਨਾ ਤੇ ਸਵਾ ਕੇ ਰੱਖ ਛੱਡ।
ਚੱਲ।
ਤੇ ਉਹਨੇ ਫਿਰ ਸਵਾ ਲਿਆ ਸੀ। ਪਾ ਇੱਕ ਦੋ ਵਾਰੀ ਆਂਦੀ ਸੀ, "ਮੰਮੀ ਮੈਂ ਪਾ ਲਾਂ?" ਮੰਮੀ, ਮੈਂ ਨਹੀਂ, ਮੈਂ ਨਹੀਂ ਪਾਉਣ ਦੇਣਾ।
ਆ ਵੇਖਿਆ, ਫਿਰ ਕੰਮ ਆ ਗਿਆ ਨਾ ਹੁਣ।
ਇਹ ਕੁੜੀਆਂ ਦੀ ਆਦਤ ਹੁੰਦੀ ਆ, ਜਿਹੜਾ ਸਵਾ ਲਿਆ ਬਸ ਉਹੀ ਪਾ ਲਿਆ।
ਚੱਲ ਇੰਨਾ ਵੀ ਸ਼ੁਕਰ ਵਾ, ਹੌਸਲਾ ਰੱਖ ਲੈ ਇੰਨਾ।
ਨਹੀਂ, ਹੈ ਤਾਂ ਸਿਆਣੀ ਆ, ਮੈਂ ਸਮਝਾਇਆ ਸੀ।
ਹਾਂ।
ਚੱਲ ਫਿਰ ਮੈਂ ਤਾਂ ਨਹੀਂ, ਆ ਚੱਲੀਏ।
ਚਲੋ ਆਉਂਦੇ ਹੋਣੇ ਕਿਤੇ ਫਿਰ, ਹੈਂ। ਚੱਲ ਭੈਣ ਜੀ, 2 ਮਿੰਟ ਬਹਿ ਜਾ, ਮੈਂ ਚਾਹ ਬਣਾ ਲਾਂ।
ਉਹ ਮੇਰੀਏ ਭੈਣੇ, ਚਾਹ ਵੱਲ ਨਾ ਪੈ, ਚੱਲੀਏ, ਚਾਹ ਹੁਣ ਉੱਥੇ ਬਣੀ ਆ, ਉੱਥੇ ਪੀ ਲਾਂਗੇ।
ਲੈ ਦੱਸ, ਤੇ ਹੁਣ ਇੱਦਾਂ ਹੀ ਚੱਲ ਜਾਣਾ ਵਾ?
ਤੇ ਫਿਰ ਕੀ, ਮੈਂ ਕਿਹੜੀ ਬਗਾਨੇ ਘਰ ਆਈ, ਆਪਣੇ ਘਰ ਹੀ ਆਈ। ਆ ਜਾ, ਆ ਜਾ ਮੇਰੀ ਭੈਣ।
ਵੇਖ ਕਾਹਲੇ ਵੇਖ ਕਿੱਦਾਂ ਪੈਣ ਡਏ ਆ।
ਹਾਏ ਨੀ, ਮੈਨੂੰ ਕਾਹਲੀ ਤੇ ਪੈਣੀ ਆ। ਕੋਈ ਆਏ ਗਏ ਵਾਲਾ ਘਰ ਵਾ, ਕਿਤੇ ਇੱਕਦਮ ਆਣ ਗੱਡੀ ਖਲੋਤੀ ਤੇ ਕੀ ਕਹਿਣਗੇ, ਮੰਮੀ ਘਰ ਕਿਤੇ ਗਈ, ਉਹਨਾਂ ਨੇ ਹੁਣ ਥੋੜਾ ਪਤਾ ਮੈਂ ਚੁੱਪ ਚੁਪੀਤੀ ਆ ਗਈ ਆ।
ਚੱਲ ਕੋਈ ਨਹੀਂ, ਤੁਸੀਂ ਚੱਲੋ ਤੇ ਮਨਜਿੰਦਰ ਆਉਂਦਾ ਤੇ ਮੈਂ ਤੁਹਾਡੇ ਮਗਰੇ ਆ ਗਈ।
ਆ ਜਾ, ਆ ਜਾ ਮੇਰੀ ਭੈਣ, ਹੁਣ ਦੂਜੀ ਵਾਰੀ ਨਾ ਮੈਨੂੰ ਆਉਣਾ ਪਏ।
ਉਹ ਨਹੀਂ ਨਹੀਂ, ਆ ਗਈ, ਆ ਗਈ ਬਸ ਮੈਂ।
ਆ ਜਾ।
ਚਲੋ ਤੁਸੀਂ। ਵੇਖਾਂ ਕਿੰਨਾ ਚਾਅ ਵਾ ਅੱਜ ਭੈਣ ਜੀ ਨੂੰ, ਹੈਂ। ਚੱਲ ਚਾਅ ਵੀ ਤੇ ਹੁੰਦਾ ਹੀ ਆ ਨਾ ਜਦੋਂ ਨਿਆਣੇ ਦਾ ਕਿਤੇ ਕਰਨਾ ਹੋਵੇ। ਚੱਲ ਮਾਲਕ ਸੱਚੇ ਪਾਤਸ਼ਾਹ ਸਭ ਕੁਝ ਵਧੀਆ ਵਧੀਆ ਹੀ ਕਰੀਂ।
ਸਨੀ।
ਹਾਂਜੀ ਡੈਡੀ ਜੀ।
ਕਿੱਥੇ ਚੱਲਿਆ?
ਮੈਂ ਮਾੜਾ ਜਿਹਾ ਚੱਲਿਆ ਜੀ ਅੱਡੇ ਤੇ।
ਅੱਡੇ ਤੇ?
ਹਾਂਜੀ।
ਹੁਣ ਕੀ ਰਹਿ ਗਿਆ ਵਾ?
ਉਹ ਸਮਾਨ ਹੀ ਰਹਿ ਗਿਆ ਕੋਈ।
ਯਾਰ, ਉਧਰੋਂ ਪ੍ਰਾਹੁਣੇ ਆਉਣ ਡਏ, ਤੂੰ ਅੱਡੇ ਨੂੰ ਚੱਲ ਚੱਲਿਆ ਵਾ।
ਉਹ ਪ੍ਰਾਹੁਣਿਆਂ ਦਾ ਤੇ ਸਮਾਨ ਰਹਿ ਗਿਆ ਉੱਥੇ, ਕੋਈ ਲਿਆਉਣਾ ਸੀਗਾ।
ਜਾ ਫਿਰ ਛੇਤੀ ਆ, ਲੈ ਕੇ ਆ ਮਿੰਟੋ ਮਿੰਟੀ।
ਕੋਈ ਨਹੀਂ, ਮੈਂ ਆ ਗਿਆ, ਤੇ ਜੇ ਕੋਈ ਚੀਜ਼ ਮੰਗਵਾਉਣੀ ਹੋਊਗੀ ਤੇ ਮੈਨੂੰ ਫੋਨ ਕਰ ਦਿਓ।
ਕਰ ਦਾਂਗੇ, ਤੂੰ ਹੁਣ ਫੋਨ ਵੀ ਚੁੱਕ ਲਈਂ ਮੁੜ ਕੇ, ਉਹ ਨਾ ਤੇ ਫੋਨ ਹੀ ਨਾ ਚੁੱਕੇਂ।
ਉਹ ਚੁੱਕ ਲੂੰਗਾ ਮੈਂ ਫੋਨ, ਪਰ ਇਹ ਆ ਵੀ ਮੈਂ ਉਹ ਸਮਾਨ ਲੈ ਆਵਾਂ ਜਿਹੜਾ ਜ਼ਰੂਰੀ ਆ, ਮੰਮੀ ਨੇ ਕਿਹਾ ਸੀ।
ਜਾ, ਜਾ, ਮਿੰਟੋ ਮਿੰਟੀ ਆ।
ਆ ਗਿਆ, ਆ ਗਿਆ।
ਉਹ ਮੁੜ ਕੇ ਆਣ ਕੇ ਘਰ ਬਹਿ ਜਾਂਦੇ, ਤੂੰ ਉੱਥੇ ਬਾਹਰ ਤੁਰਿਆ ਫਿਰ।
ਆ ਗਿਆ, ਬਸ ਆ ਗਿਆ ਮੈਂ।
ਆਏ ਨਹੀਂ, ਆ ਜਾਓ, ਆ ਜਾਓ ਗਾਂਹ। ਉਹ ਭੈਣ ਜੀ ਪਤਾ ਕਿੰਨੀ ਨਾਰਾਜ਼ ਹੋਣ ਡਈ ਸੀਗੀ।
ਤੈਨੂੰ ਕਾਹਲੀਆਂ ਹੀ ਪਈਆਂ ਰਹਿੰਦੀਆਂ, ਕੋਈ ਗੱਲ ਤਾਂ ਸੁਣ ਲਿਆ ਕਰ ਬੰਦੇ ਦੀ।
ਗੱਲ ਕਾਹਦੀ ਸੁਣਨੀ ਆ? ਪ੍ਰਾਹੁਣੇ ਆ ਜਾਣੇ ਆ ਤੇ ਭੈਣ ਜੀ ਵਿਚਾਰੀ ਆਈ ਸੀ ਤੇ ਮੈਨੂੰ ਕਹਿੰਦੀ ਮੇਰੇ ਨਾਲ ਹੀ ਚੱਲ, ਤੇ ਮੈਂ ਕਿਹਾ ਚੱਲ ਆਉਂਦੇ ਆ ਘਰ ਤੇ ਫਿਰ ਮੈਂ ਆਉਣੀ ਆ।
ਉਹ ਫੇਰ ਵੀ ਨਾ ਆਉਂਦਿਆਂ ਜਾਂਦਿਆਂ ਕੋਈ ਘੰਟਾ ਡੇਢ ਘੰਟਾ ਲੱਗ ਜਾਣਾ ਵਾ, ਇੰਨੀ ਅੱਗ ਨਹੀਂ ਫੱਕੀ ਦੀ ਹੁੰਦੀ।
ਮੇਰੀ ਗੱਲ ਸੁਣੋ ਹਾਂ, ਅੱਗ ਫੱਕਣ ਦੀ ਗੱਲ ਨਹੀਂ ਗੀ, ਹੁਣ 100 ਤਿਆਰੀਆਂ ਹੁੰਦੀਆਂ ਵਾ, ਬੇਸ਼ੱਕ ਜਿੱਦਾਂ ਮਰਜ਼ੀ ਆ, ਮੁੰਡੇ ਨੇ ਤੇ ਪਹਿਲੀ ਵਾਰੀ ਆਉਣਾ ਨਾ।
ਉਹ ਭੈਣ ਜੀ ਦਾ ਉੱਦਾਂ ਹੀ ਸੁਭਾਅ ਕਾਹਲਾ ਵਾ।
ਉਹ ਕਾਹਲਾ ਨਹੀਂ।
ਉਹ ਘਰੇ ਵੀ ਭੱਜੂ ਭੱਜੂ ਕਰਦੀ ਰਹਿੰਦੀ, ਐਵੇਂ ਨਹੀਂ ਕਰੀਦਾ ਹੁੰਦਾ।
ਪਤਾ ਕੀ ਗੱਲ, ਫਿਕਰ ਹੁੰਦਾ ਵਾ।
ਫਿਕਰ ਹੁੰਦਾ ਇੱਥੇ।
ਆਹੋ, ਧੀ ਦੇ ਮਾਂ ਪਿਓ ਵਾ ਨਾ, ਤੇ ਫਿਕਰ ਹੁੰਦਾ ਹੀ ਹੁੰਦਾ ਵਾ। ਇੱਥੇ ਮੈਨੂੰ ਘਰ ਬੈਠੀ ਨੂੰ ਇੰਨਾ ਫਿਕਰ ਵਾ ਤੇ ਉਹਨੂੰ ਨਹੀਂ ਹੋਣਾ?
ਉਹ ਮੈਂ ਵੀ ਭੱਜ ਕੇ ਮਿਸਤਰੀਆਂ ਨੂੰ ਕਹਿ ਆਇਆ ਵਾਂ।
ਅੱਛਾ।
ਮੈਂ ਵੀ ਟਾਈਮ ਨਾਲ ਚੱਲ ਜਿਓ, ਮੈਂ ਕਿਹਾ ਮੁੜ ਕੇ ਸ਼ਾਮਾਂ ਨੂੰ ਮਿਲ ਕੇ ਮੈਂ ਨਹੀਂ ਖਲੋਣਾ।
ਆਹੋ।
ਤੇ ਉਹ ਕਹਿਣ ਡੇ ਵੀ ਥੋੜ੍ਹੇ ਜਿਹੇ ਪੈਸੇ ਦੇ ਜਾ, ਰੁਪਈਆ 5000 ਦੇ ਆਇਆ ਵਾਂ।
ਚੱਲ ਚੰਗਾ।
ਮੈਂ ਹੁਣ ਮੈਨੂੰ ਨਾ ਸਤਾਇਓ ਘੜੀ ਮੁੜੀ ਫੋਨ।
ਮੇਰੀ ਗੱਲ ਸੁਣੋ।
ਹੈਂ?
ਤੁਸੀਂ ਨਾ ਘਰ ਬਹੋ, ਜਦੋਂ ਪ੍ਰਾਹੁਣੇ ਆਉਣਗੇ ਮੈਂ ਤੁਹਾਨੂੰ ਫੋਨ ਕਰ ਦੂੰਗੀ ਤੇ ਫਿਰ ਜਿੰਦਰਾ ਮਾਰ ਕੇ ਆ ਜਿਓ।
ਚੱਲ ਇਸ ਤਰ੍ਹਾਂ ਕਰ ਲਾ।
ਕਿ ਜੇ ਮੇਰੇ ਨਾਲ ਜਾਣਾ?
ਨਹੀਂ, ਮੈਂ ਬਾਅਦ ਚ ਆ ਜਾਊਂਗਾ ਕਿ।
ਆਹੋ, ਤੁਸੀਂ ਬੈਠੋ ਫਿਰ, ਮੈਂ ਚਾਹ ਬਣਾ ਤੀ ਆ ਤੇ ਚਾਹ ਪੀ ਲਿਓ ਪਾ ਕੇ।
ਇਸ ਤਰ੍ਹਾਂ ਹੀ ਓ, ਸੇਵਾ ਪਾਣੀ ਵਧੀਆ ਕਰਿਓ ਬੰਦਿਆਂ ਦਾ, ਠੀਕ ਨੀ?
ਮੈਂ ਕਿਹਾ ਲੈ ਦੱਸ, ਉੱਥੇ ਨਾਲੇ ਕਿਹੜੀ ਓਪਰੀ ਗੱਲ ਵਾ, ਐਡੀ ਚੰਗੀ ਉਹਦੀ ਭੈਣ ਵਾ ਵੀ ਗੱਲ ਨਹੀਂ ਕਰਨ ਵਾਲੀ।
ਉਹ ਚੱਲ ਚੰਗਿਆਂ ਨਾਲ ਚੰਗੇ ਰਹੀਏ, ਫੇਰ ਹੀ ਗੱਲ ਹੁੰਦੀ ਆ।
ਆਹੋ।
ਆਹੋ, ਚੱਲ ਉਹਨਾਂ ਦੇ ਜਿਸ ਤਰ੍ਹਾਂ ਮਰਜ਼ੀ ਵੀ ਆ ਨਾ।
ਆਹੋ।
ਤੈਨੂੰ ਪਤਾ ਹੀ ਸਾਰੀਆਂ ਗੱਲਾਂ ਬਾਤਾਂ ਦਾ।
ਨਹੀਂ, ਨਹੀਂ, ਠੀਕ ਆ।
ਆਹੋ।
ਚੱਲ ਬਹਿ ਜਾਓ ਫਿਰ ਤੁਸੀਂ।
ਆ ਚੱਲ ਠੀਕ ਆ।
ਚਾਹ ਪੀ ਲਿਓ।
ਚੱਲ ਜੇ ਉਹ ਵੀ ਆਏ ਸੀ ਨਾ ਤੇ ਫਿਰ ਉਡੀਕਦੇ ਹੋਣੇ ਤੁਹਾਨੂੰ। ਹੈਂ?
ਚਲੋ ਠੀਕ ਆ, ਫਿਰ ਮੈਂ ਜਾਨੀ ਆਂ, ਹੈਂ।
ਆਹੋ, ਚੱਲ ਠੀਕ ਆ।
ਚੱਲ ਵੇਖਾਂ ਜਾ ਕੇ ਭਲਾ ਵੀ ਕੰਮ ਕੁਮ ਕੀਤਾ ਵਾ ਸਾਰਾ। ਚੱਲ ਓਦਾਂ ਭੈਣ ਤੇ ਮੁੰਡੇ ਦੀ ਬਥੇਰੀ ਚੰਗੀ ਆ ਤੇ ਮੁੰਡਾ ਵੀ ਆਪਣੀ ਭੈਣ ਵਰਗਾ ਹੀ ਆ।
ਆ ਵੀ ਚੰਗਾ ਵਾ, ਨਵ ਦਾ ਰਿਸ਼ਤਾ ਹੋਣਾ ਸੀ ਤੇ ਇਹਨਾਂ ਦੋਵਾਂ ਜਣੀਆਂ ਦੇ ਬੂਥੇ ਸਿੱਧੇ ਹੋਣੇ ਸੀ। ਨਹੀਂ ਤੇ ਇਹ ਇੱਕ ਦੂਜੇ ਨੂੰ ਕਹਿੰਦੇ ਤੈਨੂੰ ਦੇਣਾ ਹੀ ਮਾਰ ਵਾ, ਤੇ ਹੁਣ ਕਿੱਡੀਆਂ ਭੈਣ ਜੀ ਭੈਣ ਜੀ ਕਰਦੀਆਂ ਫਿਰਦੀਆਂ ਇੱਕ ਦੂਜੇ ਨੂੰ। ਆਹ ਤੇ ਹੈ ਨਾ ਗੱਲ ਦਾ ਮਜ਼ਾ, ਹੈਂ? ਚਲੋ, ਪਰਮਾਤਮਾ ਇਸ ਤਰ੍ਹਾਂ ਹੀ ਬਣਾਈ ਰੱਖੇ।
ਭੈਣ ਜੀ ਨੇ ਮੈਨੂੰ ਗੁੱਸੇ ਹੋਣਾ ਵਾ ਵੀ ਕਿੰਨਾ ਹੀ ਟਾਈਮ ਲਾ ਆਈ ਆ। ਲੱਗਦਾ ਵੀ ਆਏ ਤੇ ਹੈ ਨੀ ਗੇ ਅਜੇ। ਓਦਾਂ ਵੀ ਭੈਣ ਜੀ ਦਾ ਸੁਭਾਅ ਕਾਹਲਾ ਜਿਹਾ ਵਾ, ਝੱਟ ਹੀ ਕਾਹਲੇ ਪੈ ਜਾਂਦੇ ਆ। ਲੈ, ਆਇਆ ਤੇ ਕੋਈ ਵੀ ਨੀ ਗਾ, ਐਵੇਂ ਡਏ ਆ। ਵੇਖਾਂ ਜਾ ਕੇ ਭਲਾ ਮੈਂ।
ਮੰਮੀ ਵੀ ਨਾ ਬਾਰ-ਬਾਰ ਵੇਖੀ ਜਾਂਦੇ ਆ, ਅੰਦਰੋਂ ਨਹੀਂ ਮੇਰੇ ਨਾਲ ਕੰਮ ਕਰਾਉਂਦੇ ਕਿ ਚੱਲ ਮੁੱਕ ਜੇ ਪਹਿਲਾਂ।
ਸ਼ਰਨ।
ਹਾਂ ਚਾਚੀ, ਆ ਗਏ?
ਹੋ ਗਈ ਤਿਆਰੀ ਸਾਰੀ?
ਹਾਂ, ਹਾਂ, ਹੋ ਗਈ ਆ।
ਚੱਲ ਸ਼ੁਕਰ ਹੋਇਆ ਮੈਂ ਕਹਿੰਦੀ ਆਂ, ਹੈਂ। ਤੇ ਜੇ ਮੇਰੇ ਵਾਸਤੇ ਕੋਈ ਕੰਮ ਹੈਗਾ ਤੇ ਲੈ ਮੈਂ ਕਰਦਾਂ।
ਨਹੀਂ, ਨਹੀਂ ਚਾਚੀ, ਕੰਮ ਤੇ ਹੋ ਗਿਆ ਵਾ। ਆਹ ਕਰਨ ਵਾਲਾ ਸੀਗਾ ਤੇ ਪਕੌੜੇ ਮੈਂ ਨਾ ਸਵੇਰੇ ਕੱਢੇ ਸੀਗੇ ਤੇ ਉਹ ਠੰਡੇ ਹੋ ਗਏ ਆ ਤੇ ਉਹ ਮਾਈਕ੍ਰੋਵੇਵ 'ਚ ਰੱਖੇ, ਮੈਂ ਚੱਲ ਗਰਮ ਹੋ ਜਾਣ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਮੰਮੀ ਤੇਰੀ ਤੇ ਨਾ ਐਵੇਂ ਕਾਹਲੀ ਪਈ ਜਾਣ ਡਈ ਆ।
ਉਹ ਤੇ ਮੈਂ ਕਹਿਣ ਡਈ ਆ, ਮੰਮੀ ਨੂੰ ਪਤਾ ਨਹੀਂ ਵੀ ਕਾਹਦੀ ਚਿੰਤਾ ਖਾਈ ਜਾਣ ਡਈ ਆ।
ਮੈਂ ਤੈਨੂੰ ਦੱਸਾਂ, ਭੱਜੀ ਭੱਜੀ ਗਈ ਸੀ ਉਧਰ ਮੇਰੇ ਵੱਲ ਤੇ ਕਹਿਣ ਡਈ ਸੀਗੀ ਵੀ ਤੂੰ ਇੱਥੇ ਹੀ ਰਵੀਂ, ਮੇਰੇ ਤੇ ਗਲ ਪੈ ਪੈ ਜਾਣ ਡਈ ਸੀ। ਫਿਰ ਤੇਰਾ ਚਾਚਾ ਆਇਆ ਤੇ ਉਹਨੂੰ ਮੈਂ ਕਿਹਾ ਵੀ ਤੂੰ ਹੁਣ ਘਰ ਬਹਿ ਤੇ ਮੈਂ ਭੱਜ ਕੇ ਵੇਖ ਆਵਾਂ। ਤੇ ਆ ਵੇਖ ਲੈ, ਆਉਂਦਿਆਂ ਨੂੰ ਕੰਮ ਤੇ ਸਾਰਾ ਤੁਸੀਂ ਸਾਂਭਿਆ ਵਾ।
ਕੰਮ ਤੇ ਹੋ ਗਿਆ ਚਾਚੀ, ਮੰਮੀ ਐਵੇਂ ਕਾਹਲੀ ਪਈ ਜਾਣ ਡਈ ਆ, ਪਤਾ ਨਹੀਂ ਕੀ ਗੱਲ ਆ।
ਤੈਨੂੰ ਮੈਂ ਇੱਕ ਗੱਲ ਦੱਸਾਂ, ਚਾਅ ਵੀ ਹੁੰਦਾ ਬੰਦੇ ਨੂੰ। ਅਸਲ 'ਚ ਨਾ ਉਹਨੂੰ ਚਾਅ ਜ਼ਿਆਦਾ ਵਾ, ਤਾਂ ਡਈ ਆ। ਹੈਂ, ਚਾਅ ਹੋਵੇ ਵੀ ਕਿੱਦਾਂ ਨਾ, ਕਿੰਨਾ ਸੋਹਣਾ ਮੁੰਡਾ ਲੱਭ ਗਿਆ ਵਾ, ਹੈਂ, ਨਾਲੇ ਅਗਲਿਆਂ ਨੇ ਆਪਣੇ ਹੱਥੀਂ ਮੰਗ ਕੇ ਰਿਸ਼ਤਾ ਲੈ ਲਿਆ, ਤੇ ਹੋਰ ਕੀ ਚਾਹੀਦਾ ਪੁੱਤ?
ਆਹੋ ਚੱਲ ਚਾਚੀ, ਇਹ ਤੇ ਹੈਗੀ ਆ।
ਆਹ, ਓਦਾਂ ਨਾ ਸਾਹਮਣੇ ਨਹੀਂ ਗੀ ਹੁਣ, ਪਰ ਨਾ ਜਦੋਂ ਮੈਂ ਪਹਿਲਾਂ ਦੱਸ ਪਾਈ ਸੀ ਨਾ, ਉਦੋਂ ਤੇ ਮੈਨੂੰ ਵੱਢ ਖਾਣ ਨੂੰ ਪੈ ਗਈ ਸੀ।
ਉਦੋਂ ਗੁੱਸੇ ਬੜੇ ਸੀਗੇ।
ਹਾਂ।
ਸਾਨੂੰ ਪਤਾ ਕਿੰਨਾ ਕੁ ਬੋਲੇ ਸੀ ਘਰ ਜਦੋਂ ਵੇਖ ਲਿਆ
ਲੈ, ਮੈਨੂੰ ਤੇ ਆਖੇ ਵੀ ਤੈਨੂੰ ਦੇਣਾ ਹੀ ਮਾਰ ਵਾ, ਤੂੰ ਰਿਸ਼ਤੇ ਦਾ ਨਾਂ ਲਿਆ ਲਿਆ ਤੂੰ, ਹੈਂ। ਤੇ ਹੁਣ ਜਦੋਂ ਪਤਾ ਲੱਗਾ ਨਾ ਵੀ ਮੁੰਡਾ ਤੇ ਕਿਤੇ ਹੀਰੇ ਵਰਗਾ ਵਾ ਤੇ ਸਭ ਕੁਛ ਉੱਥੇ ਹੈਗਾ ਤੇ ਸਾਡੀ ਨਵ ਨੇ ਰਾਜ ਕਰਨਾ ਵਾ, ਹੁਣ ਬੜੀ ਖੁਸ਼। ਵੇਖ ਲਾ, ਅੱਜ ਪੈਰ ਨਹੀਂ ਉਹ ਪਾਉਣ ਲੱਗਣ ਡੇ, ਉੱਡੀ ਫਿਰਨ ਡਈ ਆ ਲੈ ਵੀ।
ਦੱਸ ਮੈਂ ਚਾਚੀ ਤੈਨੂੰ ਕੀ ਦੱਸਾਂ, ਸਵੇਰ ਦਾ ਤਾਂ ਮੈਨੂੰ ਤੇ ਕਹਿਣ ਡੇ ਵੀ ਹੁਣੇ ਤਿਆਰੀ ਕਰ ਲਾ ਬਸ। ਅੱਛਾ। ਹੋਰ ਕੋ ਹੋਵੇ ਨਾ ਹੋਵੇ।
ਲੈ ਦੱਸ, ਤੂੰ ਤਿਆਰ ਵੀ ਹੋ ਗਈ ਆ, ਸਾਰੇ ਕੰਮ ਵੀ ਹੋ ਗਏ ਆ ਤੇ ਉਹ ਅਜੇ ਆਏ ਨਹੀਂ ਉਹ।
ਉਹ ਨਹੀਂ ਗਏ ਤੇ ਮੰਮੀ ਨੂੰ ਬੜੀ ਕਾਹਲੀ ਪਈ ਸਵੇਰ ਦੀ।
ਚੱਲ ਚੱਲ ਹੁਣ ਆਰਾਮ ਨਾਲ ਬਵਾਂਗੇ ਪ੍ਰਾਹੁਣਿਆਂ ਲਾਗੇ, ਕੰਮ ਹੋ ਗਏ ਸਾਰੇ, ਹਨਾ?
ਮਿੰਟੋ ਮਿੰਟੀ ਕੰਮ ਮੁੱਕ ਜੇ ਸਾਰਾ। ਆਹੋ।
ਤੇ ਮੈਂ ਵੇਖਾਂ ਜਾ ਕੇ ਭਲਾ ਆਏ ਕਿ ਨਹੀਂ।
ਚੱਲ ਉਹਨਾਂ ਨੂੰ ਤਾਂ ਬਾਅਦ ਚ ਵੇਖ ਲਾਂਗੇ, ਪਹਿਲਾਂ ਪਕੌੜੇ ਕੱਢੋ, ਉਹ ਨਾ ਸੜ ਜਾਣ ਕਿਤੇ ਪਏ।
ਨਹੀਂ, ਕੱਢ ਦਿੰਨੀ ਆ, ਤੂੰ ਵੀ ਹੌਸਲਾ ਕਰ ਲਾ, ਸੱਸ ਵਾਂਗੂ ਡਈ ਆ ਕਰਨ।
ਉਹ ਮੰਮੀ ਨੇ ਇੰਨੀ ਕਾਹਲੀ ਪਾਈ, ਮੈਂ ਦੱਸ ਕੀ ਕਰਾਂ?
ਨਹੀਂ, ਹੌਸਲਾ ਕਰ। ਆ ਲੈ, ਹੋ ਗਏ ਤੇਰੇ ਪਕੌੜੇ ਵੀ ਗਰਮ। ਇਹਨਾਂ ਚੀਜ਼ਾਂ ਦੀ ਮੌਜਾਂ ਵੀ ਬੜੀਆਂ ਈ ਹੈਂ। ਆ ਲੈ, ਹੁਣ ਪਲੇਟ ਚ ਪਾ ਲਾ। ਹੁਣ ਵੇਖ ਲੈ ਜਾ ਕੇ।
ਵੇਖ ਲਓ, ਵੇਖ ਲਓ।
ਆਹੋ, ਹੁਣ ਕਰ ਲੇਗੀ ਨਾ?
ਹਾਂਜੀ, ਹਾਂਜੀ, ਹੁਣ ਤੇ ਹੋ ਗਿਆ ਸਾਰਾ ਕੰਮ।
ਚੱਲ।
ਚਾਹ ਰਹਿ ਗਈ, ਉਹ ਮੈਂ ਆਇਆ ਬਣਾਵਾਂਗੇ ਹੁਣ। ਪਹਿਲਾਂ ਬਣਾ ਕੇ ਬਈ ਕਰਨੀ ਆ।
ਆ ਸਵਾਦ ਖਰਾਬ ਹੋਇਆ ਹੋਵੇ। ਚੱਲ ਮੈਂ ਵੇਖਾਂ ਭਲਾ।
ਚੱਲ, ਚਾਚੀ ਆ ਗਈ ਆ, ਹੁਣ ਨਹੀਂ ਮੈਨੂੰ ਕੋਈ ਫਿਕਰ। ਚਾਚੀ ਨੇ ਆਪੇ ਦੱਸ ਜਾਣਾ ਕੀ ਕਰਨਾ, ਕੀ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ, ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਆ ਜਾਓ, ਆ ਜਾਓ। ਸੰਨੀ, ਲੈ ਕੇ ਚੱਲ ਅੰਦਰ।
ਚੱਲ ਆ ਜਾ ਪੁੱਤ। ਹੋਰ ਸੁਣਾ ਪੁੱਤ, ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਪੁੱਤ, ਅਸੀਂ ਵੀ ਠੀਕ ਠਾਕ ਆ। ਤੁਹਾਨੂੰ ਉਡੀਕਣ ਡਏ ਸੀ ਸਵੇਰ ਦੇ, ਤੇ ਲੇਟ ਹੋ ਗਏ ਤੁਸੀਂ।
ਉਹ ਥੋੜਾ ਜਿਹਾ ਫਿਰ ਤੁਹਾਨੂੰ ਪਤਾ ਤਿਆਰ ਹੋਣ ਚ ਵੀ ਟਾਈਮ ਲੱਗ ਜਾਂਦਾ ਵਾ।
ਤੈਨੂੰ ਟਾਈਮ ਲੱਗਾ ਕਿ ਜਾਂ ਪਿੰਦਰ ਨੂੰ ਲੱਗਾ ਵਾ?
ਦੋਨਾਂ ਨੂੰ ਲੱਗਾ।
ਅੱਛਾ, ਅੱਛਾ।
ਹਾਂਜੀ।
ਠੀਕ ਆ।
ਸਰਨ, ਪਾਣੀ ਲਿਆ।
ਹੋਰ ਪੁੱਤ, ਕਿੱਦਾਂ, ਠੀਕ ਠਾਕ ਸਭ?
ਹਾਂਜੀ, ਹਾਂਜੀ, ਵਧੀਆ ਜੀ।
ਕੀ ਸੋਚਿਆ ਫਿਰ ਗਾਂਹ ਦਾ?
ਗਾਂਹ ਦਾ ਤੇ ਅਜੇ ਡਏ ਆ ਪੜ੍ਹਨ ਈ।
ਅੱਛਾ।
ਤੇ ਇੱਥੇ ਓਦਾਂ ਠੀਕ ਆ, ਵੇਖਾਂਗੇ ਜੇ ਬਾਹਰ ਬੂਰ ਦਾ ਕੰਮ ਬਣ ਗਿਆ ਤੇ।
ਚਲੋ ਕੋਈ ਨਹੀਂ, ਇੱਥੇ ਤੁਹਾਡੇ ਕੋਲ ਪੈਲੀਆਂ ਚਾਰ ਹੈ ਵਾ, ਇੱਥੇ ਵੀ ਕੋਈ ਘਾਟਾ ਨਹੀਂ ਹੈ।
ਆਹੋ, ਨਹੀਂ, ਆਪ ਹੀ ਵਾਹੀ ਕਰੀਦੀ ਏ।
ਵਧੀਆ ਗੱਲ ਆ।
ਤੇ ਵਧੀਆ ਚੱਲੀ ਜਾਂਦਾ ਸਰਕਲ।
ਬਾਹਰ ਵੀ ਹੁਣ ਮਾਹੌਲ ਮਾਲ ਉਦਾਂ ਦੇ ਹੋ ਗਏ ਆ।
ਹਾਂਜੀ।
ਪਹਿਲਾਂ ਵਾਲੀ ਕਮਾਈ ਹੈ ਨਹੀਂ।
ਆਹੋ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਬਾਕੀ ਚਲੋ ਜਿੱਦਾਂ ਸਹੀ ਲੱਗੂ ਉਦਾਂ ਕਰ ਲਓ, ਹੈ ਕਿ ਨਹੀਂ?
ਹਾਂਜੀ।
ਹੋਰ ਫਸਲ ਫੁਸਲ ਠੀਕ ਆ ਸਾਰੀ, ਕਣਕ?
ਵਧੀਆ, ਵਧੀਆ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਭਾਜੀ ਉਹਨਾਂ ਨੂੰ ਦੇ ਦਿਓ।
ਨਹੀਂ, ਮੈਂ ਨਹੀਂ ਪੀਣਾ। ਲਿਆਓ ਕੋਈ ਚਾਹ ਪਾਣੀ ਦਾ ਕਰੋ, ਹੈਂ।
ਆਂਟੀ, ਨਵਦੀਪ ਕਿੱਥੇ ਆ?
ਉਹ ਕੋਈ ਗੱਲ ਨਹੀਂ, ਹੌਸਲਾ ਕਰੋ ਥੋੜਾ ਜਿਹਾ, ਚਾਹ ਚੂ ਪੀਓ, ਮਿਲਾ ਦੇਣੇ ਨਵਦੀਪ ਨਾਲ ਤੁਹਾਨੂੰ।
ਚਲੋ ਠੀਕ ਆ।
ਲਓ ਪੁੱਤ, ਫੜੋ। ਲੈ ਦੱਸ, ਪੂਰਾ ਲੈ ਲੈਣਾ ਸੀਗਾ।
ਨਹੀਂ ਆਂਟੀ, ਥੋੜੇ ਜਿਹੇ।
ਲੈ ਪੁੱਤ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਲੈ ਲਓ।
ਲੈ ਲਓ, ਲੈ ਲਓ, ਖਾਓ।
ਭਾਜੀ ਲਓ ਤੁਸੀਂ ਵੀ। ਲੈ ਸਨੀ।
ਲੋ ਚਾਚੀ ਜੀ, ਇਹਨਾਂ ਨੂੰ ਫੜਾਓ।
ਕੋਈ ਨਹੀਂ, ਮੈਂ ਦਿੰਨੀ ਆ, ਫੜ ਤੂੰ। ਲਓ ਪੁੱਤ।
ਬਸ ਚਾਚੀ।
ਹਾਏ ਹਾਏ, ਖਾਣਾ ਹੀ ਕੁਛ ਨਹੀਂ ਆ, ਮੈਨੂੰ ਤਾਂ ਲੱਗਦਾ ਤੂੰ ਡਾਈਟਿੰਗ ਤੇ ਆ।
ਪਿੰਦਰ ਨੂੰ ਦੋ, ਇਹਨੂੰ। ਨਹੀਂ, ਡਾਈਟਿੰਗ ਤੇ ਨਹੀਂ ਆ।
ਹਾਂ। ਦੱਸ ਹਾਂ, ਇੰਨੇ ਚਾਅ ਨਾਲ ਪਕੌੜੇ ਕੱਢੇ ਕੁੜੀਆਂ ਨੇ, ਹੈਂ?
ਚਾਚੀ ਜੀ, ਹੁਣ ਚਾਹ ਪਾਣੀ ਪੀ ਲਿਆ, ਨਾਲ ਨਾਲ ਮਿਲਾ ਦੋ ਉਹਨਾਂ ਨੂੰ।
ਚੱਲ ਆ, ਨਹੀਂ ਨਾ ਸਬਰ ਹੋਣ ਡਿਆ ਤੇਰੇ ਕੋਲ। ਚੱਲ ਆ, ਤੈਨੂੰ ਮੈਂ ਪਹਿਲਾਂ ਲੈ ਜਾਨੀ ਨਵ ਕੋਲ।
ਚਲੋ।
ਹਾਏ, ਪਿੰਦਰ ਕਿੰਨੇ ਸੋਹਣੇ ਲੱਗਣ ਆ, ਸ਼ੁਕਰ ਆ ਵਾਹਿਗੁਰੂ ਨੇ ਮੇਰੀ ਸੁਣ ਲਈ ਆ।
ਆ ਜਾ, ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਨਵਦੀਪ, ਬਹੁਤ ਸੋਹਣੀ ਲੱਗਣ ਡਈ ਆ।
Thank you. ਹੋਰ ਸੁਣਾਓ, ਕੀ ਹਾਲ ਜੇ?
ਹਾਂ ਵਧੀਆ, ਤੁਸੀਂ ਸੁਣਾਓ?
ਵਧੀਆ ਸਾਡਾ ਵੀ। ਅਸੀਂ ਤੇ ਤੁਹਾਡੀ ਸਵੇਰ ਦੀ ਵੇਟ ਕਰਨ ਡਏ, ਮਸਾਂ ਹੀ ਕਿਤੇ ਆਏ ਹੋ ਤੁਸੀਂ।
ਉਹ ਨਵ ਤਿਆਰ ਹੋਣ ਡਏ ਆ ਤੇ ਲੇਟ ਹੋ ਗਏ ਆ। ਪਿੰਦਰ ਵੀ ਬਹੁਤ ਕੰਮ ਲੇਟ ਕਰਦਾ ਵਾ। ਇਹ ਨਾ ਪਿੰਦਰ ਦੀ ਤਿਆਰੀ ਨਹੀਂ ਹੁੰਦੀ। ਫਿਰ ਵੀ ਚੱਲ ਟਾਈਮ ਨਾਲ ਆ ਹੀ ਗਏ ਆਪਾਂ।
ਠੀਕ ਹੈ ਦੀਦੀ।
ਇਹ ਤੇ ਚਾਹ ਨਹੀਂ ਪੀਣ ਡਈ, ਮੈਨੂੰ ਆਂਦੀ ਫਟਾਫਟ ਮੈਨੂੰ ਕੋ ਨਵ ਕੋਲ ਲੈ ਜਾਓ, ਤੇ ਮੈਂ ਹੁਣ ਚਾਹ ਤੇ ਪੀ ਲਓ, ਫਿਰ ਲੈ ਜਾਨੀ ਆ।
ਓਦਾਂ ਮੈਂ ਕਹਿਣ ਡਈ ਆ, ਪਿੰਦਰ ਦੀ ਚੋਇਸ ਬਹੁਤ ਵਧੀਆ ਵਾ, ਕਿੰਨੀ ਸੋਹਣੀ ਲੱਗਣ ਡਈ ਨਾ ਨਵ।
ਹੋਰ, ਲੱਖਾਂ ਚ ਇੱਕ ਵਾ ਸਾਡੀ ਧੀ।
ਹਾਂ, ਇਹ ਤੇ ਗੱਲ ਹੈਗੀ ਆ। ਚੱਲੀਏ ਫਿਰ।
ਖਲੋ ਜਾ ਪੁੱਤ, ਟਿਕ ਜਾ, ਟਿਕ ਜਾ। ਹੈਂ, ਉੱਥੇ ਨਹੀਂ ਖਲੋਣ ਡਈ। ਮੈਨੂੰ ਨਵ ਕੋਲ ਲੈ ਜਾਓ ਫਟਾਫਟ, ਨਵ ਕੋਲ ਲੈ ਜਾਓ। ਤੇ ਜੇ ਨਵ ਕੋਲ ਲੈ ਕੇ ਆਈ ਆ, ਤੇ ਹੁਣ ਫਟਾਫਟ ਪਿੰਦਰ ਲਾਗੇ ਚੱਲੀਏ ਨਵ ਨੂੰ ਲੈ ਕੇ। ਤੇਰਾ ਇਰਾਦਾ ਕੀ ਆ? ਹੈਂ? ਤੇਰਾ ਇਰਾਦਾ ਇਹ ਤੇ ਨਹੀਂ ਕਿਤੇ?
ਮੈਂ ਤੇ ਕਹਿਣ ਡਈ ਵੱਸ ਹੋਏ ਤੇ ਅੱਜ ਹੀ ਲੈ ਜਾਈਏ ਨਵ ਨੂੰ ਵਿਆਹ ਕੇ, ਹਨਾ?
ਜਿਹੜੀ ਗੱਲ ਮੇਰੇ ਮੂੰਹ 'ਚ ਹੀ ਉਹ ਹੀ ਬਸ ਕਰਤੀ ਓ। ਐਡੀ ਛੇਤੀ ਨਹੀਂ ਆਪਾਂ ਘੱਲਣ ਲੱਗੇ ਆਪਣੀ ਧੀ ਨੂੰ, ਠੀਕ ਆ?
ਕੋਈ ਨਹੀਂ।
ਟਾਈਮ ਲੱਗਣਾ ਵਾ।
ਆਪਾਂ ਲੈ ਜਾਣਾ ਜਲਦੀ, ਆਪਾਂ ਇੰਨੀ ਦੇਰ ਨਹੀਂ ਨਾ ਕਰਨੀ ਨਵ।
ਲੈ ਵੇਖਾਂ, ਨਵ ਨੂੰ ਪੁੱਛਣ ਡਈ, ਦੇ ਨਾ ਜਵਾਬ ਹੁਣ, ਸਾਡੀ ਤਾਂ ਹੁਣ ਗੱਲ ਹੀ ਮੁੱਕ ਗਈ ਵਿੱਚੋਂ। ਹੈਂ? ਮੇਰੀ ਗੱਲ ਤੇ ਸੁਣੋ, ਗੱਲਾਂ ਬਾਤਾਂ ਮਾਰ ਲਓ, ਕੋਈ ਗੱਲ ਨਹੀਂ, ਸਾਰਾ ਦਿਨ ਪਿਆ ਵਾ ਅਜੇ।
ਹਾਂਜੀ, ਇਹ ਤੇ ਆ। ਹੋਰ ਨਾ ਤੁਸੀਂ ਸੁਣਾਓ?
ਵਧੀਆ ਦੀਦੀ।
ਚਲੋ ਵਧੀਆ ਹੀ ਚਾਹੀਦਾ
ਓਦਾਂ ਤੇ ਫੋਨ ਤੇ ਬਥੇਰੀਆਂ ਗੱਲਾਂ ਕਰ ਲੈਂਦੀਆਂ ਹੋਣੀਆਂ ਨਨਾਣ ਭਰਜਾਈ ਤੁਸੀਂ। ਹੁਣ ਮੇਰੇ ਸਾਹਮਣੇ ਨਹੀਂ ਡਈਆਂ।
ਨਹੀਂ, ਫੋਨ ਤੇ ਸਾਡੀ ਹੁੰਦੀ ਹੈ ਗੱਲਬਾਤ।
ਜਾਂ ਮੈਂ ਲਾਗੋਂ ਚੱਲ ਜਾਂ, ਹੁਣ ਨਹੀਂ ਕੋਈ ਗੱਲ ਆਉਂਦੀ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਚਾਚੀ ਜੀ, ਏਦਾਂ ਦੀ ਤੇ ਕੋਈ ਗੱਲ ਵੀ ਨਹੀਂ ਆ।
ਓਦਾਂ ਨਾ, ਇਹ ਮੇਰੀ ਧੀ ਆ, ਠੀਕ ਆ?
ਨਹੀਂ, ਬਹੁਤ ਪਿਆਰੀ ਹੈ।
ਇਹਨਾਂ ਦੀ ਬਾਅਦ ਚ ਵਾ, ਪਹਿਲਾਂ ਮੇਰੀ ਆ।
ਤੇ ਜਿੰਨੀਆਂ ਰੀਝਾਂ ਮੇਰੇ ਢਿੱਡ ਵਿੱਚ ਵਾ ਨਾ, ਉਹ ਵੀ ਮੈਂ ਪੂਰੀਆਂ ਕਰਨੀਆਂ ਆਪਣੀ ਧੀ ਵਾਸਤੇ।
ਸਹੀ ਗੱਲ ਹੈ ਦੀਦੀ ਜੀ, ਮੰਮੀ ਨਾਲੋਂ ਵੱਧ ਕੇ ਨਾ ਚਾਚੀ ਜੀ ਮੇਰੇ ਨਾਲ ਪਿਆਰ ਕਰਦੇ ਨੇ। ਮੈਂ ਕੋਈ ਵੀ ਗੱਲ ਕਰਨੀ ਹੋਏ ਨਾ ਤੇ ਇਹਨਾਂ ਨਾਲ ਸ਼ੇਅਰ ਕਰਦੀ ਹਾਂ।
ਚੱਲ ਨਵਦੀਪ, ਚੰਗੀ ਗੱਲ ਆ ਵੇਲਾ, ਇਹ ਵੀ ਗੱਲ ਤੁਸੀਂ ਚਾਚੀ ਜੀ ਨਾਲ ਕੀਤੀ ਹੈ ਨਾ, ਇਹਨਾਂ ਨੇ ਤੁਹਾਡਾ ਰਿਸ਼ਤਾ ਕਰਵਾਤਾ ਸੀ। ਮੈਂ ਤੇ ਅੱਗੇ ਪਿੰਦਰ ਨਾਲ ਹੀ ਗੱਲ ਕਰਦੀ ਆ ਵੀ ਉਹਨਾਂ ਦੇ ਚਾਚੇ ਕਿੰਨੇ ਚੰਗੇ ਆ ਨਾ, ਨਹੀਂ ਤੇ ਅੱਜ ਕੱਲ ਕੋਈ ਕਿਸੇ ਦਾ ਨਹੀਂ ਬਣਦਾ ਹੈਗਾ। ਤੇ ਨਾਲੇ ਪਹਿਲੀ ਗੱਲ ਸ਼ਰੀਕ ਸ਼ਰੀਕ ਹੁੰਦੇ ਆ, ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ। ਮੈਂ ਤੇ ਵੇਖ ਕੇ ਹੀ ਬੜਾ ਵਧੀਆ ਲੱਗਾ।
ਪੁੱਤ, ਮੇਰੀ ਗੱਲ ਸੁਣ, ਸਾਨੂੰ ਤਾਂ ਕਦੀ ਮਹਿਸੂਸ ਹੀ ਨਹੀਂ ਹੋਇਆ ਵੀ ਸਾਡਾ ਆਪਣਾ ਬੱਚਾ ਹੈ ਨੀਗਾ। ਮੈਂ ਤੇ ਆਪਣੀ ਧੀ ਸਮਝਣੀ ਸ਼ੁਰੂ ਤੋਂ, ਤੇ ਜਿਹੜੀ ਮੇਰੇ ਢਿੱਡ ਵਿੱਚ ਰੀਝਾਂ ਵਾ ਨਾ, ਉਹ ਮੈਂ ਸਾਰੀਆਂ ਆਪਣੀ ਧੀ ਤੇ ਪੂਰੀਆਂ ਕਰਨੀਆਂ ਵਾ। ਹੈਂ, ਪਤਾ ਮੈਨੂੰ ਕਿੰਨਾ ਚਾਅ ਇਹਦੇ ਵਿਆਹ ਦਾ।
ਨਹੀਂ ਚਾਚੀ ਜੀ, ਉਹ ਤੇ ਵੇਖਣ 'ਚ ਹੀ ਪਤਾ ਲੱਗ ਜਾਂਦਾ ਬੰਦੇ ਦਾ।
ਮੈਂ ਤੇ ਸ਼ੁਕਰ ਕਰਨ ਡਈ ਰੱਬ ਦਾ ਵੀ ਸੱਚਾ ਪਾਤਸ਼ਾਹ ਸ਼ੁਕਰ ਆ ਤੇਰਾ, ਛੇਤੀ ਛੇਤੀ ਆ ਦਿਨ ਆਇਆ ਸਗਨਾਂ ਵਾਲਾ ਹੈ, ਤੇ ਅਸੀਂ ਆਪਣੀ ਰੀਝਾਂ ਪੂਰੀਆਂ ਕਰਾਂਗੇ।
ਤੁਹਾਡਾ ਜੀ ਲੱਗ ਜੂਗਾ ਫਿਰ, ਅਸੀਂ ਨਵ ਨੂੰ ਲੈ ਜਾਣਾ।
ਤੇ ਕਿਉਂ, ਆਪਾਂ ਆ ਜਾ ਕਰਾਂਗੇ ਮਿਲਣ।
ਹਾਂ, ਇਹ ਹੈ ਹਨਾ ਵੀਰਾ।
ਤੇ ਕਦੀ ਆਪਣੀ ਨਵ ਨੂੰ ਸੱਦ ਲਿਆ ਕਰਾਂਗੇ, ਕਦੀ ਆਪਾਂ ਪਹੁੰਚ ਜਾਇਆ ਕਰਾਂਗੇ।
ਹਾਂਜੀ, ਇਹ ਤੇ ਹੈ।
ਠੀਕ ਆ ਨਾ? ਹੁਣ ਪੁੱਤ ਵੇਖ, ਧੀਆਂ ਵਿਆਹੁਣੀਆਂ ਹੀ ਪੈਂਦੀਆਂ ਵਾ, ਜੋ ਮਰਜ਼ੀ ਹੋ ਜੇ। ਠੀਕ ਆ ਨਾ?
ਹਾਂਜੀ, ਇਹ ਤੇ ਗੱਲ ਹੈ।
ਚਲੋ ਚੱਲੀਏ ਫਿਰ।
ਚਲੋ ਫਿਰ ਨਾ।
ਹਾਂਜੀ।
ਆ ਜਾਓ। ਸ਼ਰਨ, ਪੁੱਤ ਫੜਾ ਤੂੰ ਵੀ ਨਵ ਨੂੰ।
ਲੈ ਨਵ।
ਚਲੋ ਜੀ, ਅੰਗੇਜਮੈਂਟ ਹੋ ਗਈ। ਵਧਾਈ ਹੋਏ ਫਿਰ ਤੁਹਾਨੂੰ। ਹੈਂ ਪਿੰਦਰ, ਵਧਾਈ ਹੋਏ।
ਤੁਹਾਨੂੰ ਵਧਾਈਆਂ।
ਭੈਣ ਜੀ, ਭਾਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਹੈਂ, ਚਲੋ ਸ਼ੁਕਰ ਆ ਮਾਲਕ ਦਾ, ਸੱਚੇ ਪਾਤਸ਼ਾਹ ਦਾ। ਹੁਣ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਕਰੀਏ ਗਾੜੀ ਆਪਾਂ।
ਤੁਹਾਨੂੰ ਵਧਾਈਆਂ ਜੀਵਨ ਬਹੁਤ ਬਹੁਤ, ਨਾਲੇ ਚਾਚੀ ਤੇ ਨਾਲੇ ਵਿਚੋਲਣ।
ਨਾਲੇ ਇਹਨੂੰ ਚਾਅ ਵੀ ਬੜਾ ਸੀ।
ਤੇ ਚਲੋ ਬਹੁਤ ਵਧੀਆ ਹੋਇਆ ਵਾ। ਅਸੀਂ ਤੇ ਇਹੋ ਸੋਚਦੇ ਹੁੰਦੇ ਹਾਂ ਵੀ ਚਲੋ ਸਾਡੀ ਕੁੜੀ ਪੜ੍ਹਨ ਲਿਖਣ ਡਈ ਆ, ਕੋਈ ਚੰਗਾ ਥਾਂ ਲੱਭ ਜੇ, ਚੰਗੇ ਜੀ ਮਿਲ ਜਾਣ, ਤੇ ਚਲੋ ਤੁਸੀਂ ਵੀ ਖੁਸ਼ ਤੇ ਸਾਡਾ ਵੀ ਪਰਿਵਾਰ ਸਾਰਾ ਖੁਸ਼ ਵਾ, ਇਹ ਵੀ ਖੁਸ਼ ਨੇ, ਠੀਕ ਆ ਕਿ ਨਹੀਂ? ਤੇ ਹੁਣ ਇਹ ਆ ਵੀ ਚਲੋ ਕਾਕਾ, ਸਾਡੇ ਕੋਲ ਧੀ ਧੀ ਆ, ਹੋਰ ਤਾਂ ਕੁਝ ਹੈ ਨਹੀਂਗਾ। ਤੇ ਕੁੜੀ ਨੂੰ ਸਾਡੀ ਨੂੰ ਫੁੱਲਾਂ ਵਾਂਗੂ ਰੱਖਿਓ, ਬਾਕੀ ਤੁਹਾਡੇ ਕਹਿਣੇ 'ਚ ਰਹੂਗੀ, ਇੰਨੀ ਕੁ ਅਕਲ ਅਸੀਂ ਇਹਨੂੰ ਸਿਖਾਤੀ ਆ, ਠੀਕ ਆ ਕਿ ਨਹੀਂ?
ਕੋਈ ਨੀ।
ਤੇ ਅਸੀਂ ਤੇ ਆਹੁੰਦੇ ਹਾਂ ਵੀ ਚਲੋ ਵਧੀਆ ਸਾਰਾ ਕੁਝ ਹੀ, ਜੋ ਪਰਮਾਤਮਾ ਕਰਨ ਡਿਆ ਠੀਕ ਹੀ ਕਰਨ ਡਿਆ ਵਾ। ਤੇ ਹੁਣ ਇਹ ਆ ਵੀ ਕੋਈ ਗੱਲ ਨਹੀਂ, ਆਪਾਂ ਵਿਆਹ ਦੀ ਕਰਦੇ ਆ ਤਿਆਰੀ। ਹੁਣ ਅੱਜ ਆ ਮੰਗਣੀ ਵਾਲਾ ਕੰਮ ਜਿਹੜਾ ਸੀ, ਚਲੋ ਇਹ ਤੇ ਨਿਬੜਿਆ, ਠੀਕ ਆ ਕਿ ਨਹੀਂ?
ਪੁੱਤ ਅੱਜ ਵੇਖ ਲਾ, ਜੋ ਵੀ ਹੈ ਇਹੋ ਕੁਛ ਹੀ ਆ।